ਮਨਜਿੰਦਰ ਸਿੰਘ ਤੇ ਸ਼ਾਦੀ ਤੇ ਗਏ ਵਾ ਮਤਲਬ ਵਿਆਹ ਤੋਂ ਆ ਰਹੇ ਆ ਤਾਂ ਵਿਆਹ ਤੋਂ ਵੇ ਕੇ ਗੱਡੀ ਚਲਾਈ ਚੱਕੀ ਤੇ ਆ ਗਏ ਕਰੇ ਗਏ ਆ 8:30 ਵਜੇ ਮੁੰਡੇ ਆਇਆ ਮਤਲਬ ਮੋਟਰਸਾਈਕਲ ਦੀਆਂ ਗੱਡੀਆਂ ਤੇ ਗੱਡੀ ਭੰਨ ਕੇ ਗਏ 8:30 ਦੇ ਵਿੱਚ ਫੇਨੀ ਕੇ ਨਾ ਪਰਾਨ ਨਾ ਹੋਈ ਗੱਲ ਬਾਤ ਗਏ ਨਾਲ ਮਤਲਬ 40-50 ਮੁੰਡੇ ਹੋਣੇ ਕੋਈ ਲਾਕਡਾਟ ਕੋਈ ਪੰਜਸ਼ ਹੈਗੀ ਪਰ ਉਹ ਤੇ ਕਲੀਅਰ ਹੋ ਗਏ ਕਿਸੇ ਕੀ ਆ ਲੋਸਟ ਕਰਕੇ ਪੂਰੀ ਦੇਖ ਉਹਦੀ ਅੱਗੇ ਗੋਲੀਆਂ ਚਲਾਈਆਂ ਨਾਲੇ ਦਤ ਉਤਰ ਮਾਰ ਕੇ ਗਏ ਪੂਰੇ ਅਸੋ ਫੇਰ ਵਗੈਰਾ ਵੀ ਹੋਇਆ ਹੈ ਹਾਂਜੀ ਫੇਰ ਹੀ ਹੋਇਆ ਤੇ ਚੌਂਗ ਚ ਬਸ ਦੁਬਾਰਾ ਆਇਆ ਦੁਬਾਰਾ ਵੀ ਫੇਰ ਕਰਕੇ ਗਿਆ ਤੇ ਦੁਬਾਰਾ ਕੁਲਸ ਨੇ ਤਾਂ ਇਤਲਾਹ ਕੀਤਾ ਹੈ ਆਪਾਂ ਇਹਦੇ ਸੰਬੰਧ ਚ ਕੋਈ ਸੀਸੀਟੀਵੀ ਵਗੈਰਾ ਕੋਈ ਆਈ ਸਾਹਮਣੇ ਸੀਸੀਟੀਵੀ ਆ ਸਾਹਮਣੇ ਕੈਮਰਾ ਹੀ ਪਰਾ ਸਾਹਮਣੇ ਗੱਡੀ ਘੋਤੀਏ ਕਰਕੇ ਸੀਸੀਟੀਵੀ ਬਣੀ ਨਹੀਂ ਇੱਥੇ ਹਾਂਜੀ ਬਾਕੀ ਇਹ ਵੀ ਮੈਂ ਆਰਮੀ ਸਰਵਿਸ ਕਰਦਾ ਵਾਂ ਜੇ ਮੈਂ ਨਹੀਂ ਸੇਫ ਹੈਗਾ ਫਿਰ ਮਗਰ ਕੌਣ ਸੇਫ ਹੈ ਕੋਈ ਨਹੀਂ ਨੂੰ ਫਿਰ ਖਤਰਾ ਜਾਂਦਾ ਇੱਥੇ ਇੱਥੇ ਰਹਿ ਨਹੀਂ ਸਕਦੇ ਫਿਰ ਆਪਾਂ ਪੰਜਾਬ ਚ ਤੇ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਆ ਗਈ ਕੀ ਕਾਰਵਾਈ ਕੀਤੀ ਉਹਨਾਂ ਹੋਂਦਾਂ ਕਿ ਕਾਰਵਾਈ ਰਾਤ ਹੀ ਮਤਲਬ ਸਾਰੀ ਬਿਆਨ ਲੈ ਕੇ ਤੇ ਚਲੇ ਗਏ ਤਾਂ ਲੈ ਗਏ ਤੇ ਕੀ ਮੰਗ ਕੇ ਆਪਾਂ ਕਰਦੇ ਹਾਂ ਮੰਗ ਇਹੋ ਹੀ ਆ ਵੀ ਮਤਲਬ ਮੈਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਬੰਦੇ ਇਹ ਕੰਮ ਕਰਕੇ ਗਏ ਫੜਨੇ ਨਾਲ ਕੁਝ ਚਾਹੀਦੇ ਇਹਨਾਂ ਜਿਹੜੇ ਮੁੰਡੇ ਆਏ ਨੇ ਚ ਕਿਸੇ ਨੂੰ ਤੁਸੀਂ ਜਾਣਦੇ ਨਾ ਮੈਂ ਕਿਸ ਨੂੰ ਨਹੀਂ ਜਾਂਦਾ ਨੂੰ ਪਤਾ ਹੀ ਨਹੀਂ ਮਤਲਬ ਪਿੰਡ ਲਾਗੇ ਨਗਰ ਮਸੀਂ ਦੱਸਿਆ ਵੀ ਹਾਂ ਵੀ ਆ ਗੱਲਬਾਤ ਹੋਈ ਹੈ ਜਦੋਂ ਗੱਡੀ ਦੀ ਟੁੱਟ ਪੱਜੇ ਤੂੰ ਇਸੇ ਮੌਜੂਦ ਸੀਗੇ ਨਹੀਂ ਨਹੀਂ ਮੈਂ ਕਿਸੇ ਦੇ ਘਰ ਬੈਠਾ ਸੀ ਉਸ ਟਾਈਮ ਜੀ ਸਾਰੀ ਮਤਲਬ ਦੁਕਾਨਾਂ ਫੋਲ ਕੇ ਗਏ ਆ ਵੀ ਹਾਂ ਕਿੱਥੇ ਇਹ ਮੁੰਡੇ ਕਿੱਥੇ ਮੋਤਲ ਮਾਰ ਪੂਰਾ ਮਾਰਨ ਦੀ ਜੋਸ਼ ਹੀ ਆਏ ਵੀ ਹਾਂ ਮੁੰਡਾ ਮਾਰ ਕੇ ਜਾਣਾ ਪਰ ਉਹਦੇ ਕਿਸਮਤ ਚੰਗੀ ਚਲੋ ਜੀ ਆਪਾਂ ਨਹੀਂ ਹੈਗੇ ਘਰੇ ਬੈਠੇ ਹੋਏ ਕਿਸੇ ਦਾ ਤਾਂ ਬਚਾ ਹੋ ਗਿਆ ਹੁਣ ਤੁਸੀਂ ਗੱਡੀ ਦਾ ਹਾਲਤ ਵੇਖੋ ਤੇ ਜਿਹੜਾ ਗੱਡੀ ਆ ਕਰੀ ਤਾਂ ਛਿੜਨਾ ਹੀ ਨਹੀਂ ਕਹਿ ਰਹੇ ਹਨ ਵੀ ਤੁਸੀਂ ਜਦੋਂ ਮਤਲਬ ਵਿਆਹ ਤੋਂ ਆਏ ਤੇ ਕੋਈ ਟਾਪਰ ਤੇ ਲੱਗ ਕੇ ਗੱਡੀ ਵੀ ਮਾਰੀ ਮੇਰੇ ਤੁਹਾਡੇ ਟੱਚ ਤੋਂ ਹੋ ਜੇ ਤੂੰ ਉਹਨੂੰ ਉਸ ਤੱਕ ਰਾਰ ਨੂੰ ਲੈ ਕੇ ਤਾਂ ਨਹੀਂ ਕੋਈ ਗੱਲ ਵਸ ਨਹੀਂ ਉਸ ਨੂੰ ਨਹੀਂ ਉਹ ਤੇ ਛੋਟੀ ਜੀ ਟਕਾਰ ਹੀ ਕੋਈ ਜਿਆਦਾ ਖਾਸ ਵੀ ਨਹੀਂ ਹੈ ਰਸਤੇ ਤੋਂ ਲੈ ਕੇ ਥੋੜਾ ਜਿਹਾ ਹੋਇਆ ਉਸ ਤੋਂ ਬਾਅਦ ਕੁਝ ਉਹ ਸਬੰਧੀ ਆਪਾਂ ਕੰਪਲੇਂਟ ਲੈ ਕੇ ਤੇ ਆਪਣੀ ਜਿਹੜੀ ਪੁਲਿਸ ਪਾਰਟੀ ਭੇਜੀ ਸੀ ਵੈਰੀਫਿਕੇਸ਼ਨ ਵਾਸਤੇ ਕਿ ਇਹ ਅਨਨੋਣ ਬੰਦੇ ਕਿਹੜੇ ਆ ਠੀਕ ਹੈ ਇਸ ਬੰਦੇ ਸਾਡੀ ਜਿਹੜੀ ਆ ਪਾਰਟੀ ਜਿਹੜੀ ਆ ਉਹ ਵੈਰੀਫਾਈ ਕਰਦੀ ਆ ਕਿ ਇਹ ਬੰਦੇ ਕਿਹੜੇ ਸੀ ਅਨਨੋਣ ਜਿਨ੍ਹਾਂ ਨੇ ਨੁਕਸਾਨ ਕੀਤਾ ਗੱਡੀ ਦਾ ਜਦੋਂ ਵੀ ਸਾਨੂੰ ਇਹਨਾਂ ਬਾਰੇ ਪਤਾ ਲੱਗਾ ਤੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਿਰਫ ਜਿੱਥੇ ਕੈਮਰੇ ਲੱਗੇ ਨਾ ਕੈਮਰਾ ਵਿੱਚੋਂ ਆਪਾਂ ਅੱਜ ਦੀ ਫੁਟੇਜ ਲੈ ਰਹੇ ਆ ਉਹਦੇ ਵਿੱਚੋਂ ਜੋ ਵੀ ਸਾਨੂੰ ਪਤਾ ਲੱਗੇਗਾ ਇਹਨਾਂ ਨੂੰ ਬੰਦਿਆਂ ਬਾਰੇ ਆਇਡੈਂਟੀਫਾਈ ਹੋਊਗਾ ਆਇਡੈਂਟੀਫਾਈ ਕਰਕੇ ਆਪਾਂ ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਇਸ ਵਾਰ ਜਿਹੜੀ ਤਰਖਾਸਤ ਹੈ ਕਿੰਨਾ ਵੱਲ ਹੋਈ ਤੁਹਾਨੂੰ ਇਹ ਮਨਜਿੰਦਰ ਸਿੰਘ ਹੋਣੋ ਜੀ ਮਨਜਿੰਦਰ ਸਿੰਘ ਪਿੰਡ ਸ਼ਾਹਪੁਰ ਜਾਜਰ